ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਹਰ ਵਾਰ ਦੀ ਤਰ੍ਹਾਂ ਲੈ ਕੇ ਆਏ ਆ ਆਪਾਂ ਕਰੰਟ ਅਫੇਅਰ, ਠੀਕ ਹੈ ਜੀ। ਤੇ ਰਾਜੇ ਜਿਹੜੇ ਇਹ ਕਰੰਟ ਅਫੇਅਰ ਆ, ਇਹ ਹੈਗੇ ਆ ਅੱਜ ਤਿੰਨ ਜੁਲਾਈ ਦੇ ਕਰੰਟ ਅਫੇਅਰ, ਠੀਕ ਹੈ ਜੀ। ਤੇ ਸਾਰੇ ਬੱਚਿਆਂ ਨੇ ਜਿਹੜੇ ਵੀ ਮੈਂ ਕਰੰਟ ਅਫੇਅਰ ਕਰ ਰਿਹਾ ਕਰਵਾ ਰਿਹਾ ਰਾਜੇ, ਤੁਸੀਂ ਨਾਲ ਦੇ ਨਾਲ ਹੀ ਕਰੀ ਚੱਲਿਓ, ਕਿਉਂਕਿ ਤੁਹਾਡਾ ਜਿਹੜਾ ਹੁਣ ਪੇਪਰ ਹੋਣਾਗਾ ਪੰਜਾਬ ਪੁਲਿਸ ਦੋ ਹਜ਼ਾਰ ਛੱਬੀ ਦਾ, ਠੀਕ ਹੈ ਜੀ, ਉਹ ਤੁਹਾਡਾ ਇਹਨਾਂ ਨੇ ਜਲਦ ਤੋਂ ਜਲਦ ਮਾਰਚ ਤੱਕ ਲੈ ਲੈਣਾਗਾ। ਤਾਂ ਜੇਕਰ ਤੁਸੀਂ ਹੁਣ ਡੇਲੀ ਥੋੜ੍ਹੇ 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 ਕਰਕੇ ਯਾਦ ਕਰੀ ਚੱਲੋਗੇ, ਤੁਹਾਨੂੰ ਵੀ ਨਹੀਂ ਪਤਾ ਲੱਗਣਾ, ਠੀਕ ਹੈ, ਅਤੇ ਤੁਸੀਂ ਕਰ ਵੀ ਲਓਗੇ। ਉਹ ਇੱਕ ਕਹਾਵਤ ਹੈਗੀ, ਕਹਿੰਦੇ ਕਿ ਨਾ ਇੱਕ ਬੰਦਾ ਸੀਗਾ, ਤੈਨੂੰ ਐਗਜ਼ਾਮਪਲ ਦੇ ਰਿਹਾ, ਕਹਿੰਦੇ ਉਹਦੇ ਕਹਿੰਦੇ ਨਾ ਮੱਝ ਸੂ ਪਈ ਅਤੇ ਮੱਝ ਦੇ ਦੇਤਾ ਕੱਟਾ। ਉਹ ਜਦੋਂ ਹੁਣ ਕੱਟਾ ਛੋਟਾ ਹੁੰਦਾ ਗਾ, ਆਪਾਂ ਨੂੰ ਸਾਰਿਆਂ ਨੂੰ ਮੋਹ ਜਿਹਾ ਆਉਂਦਾ ਹੁੰਦਾ ਹੈ ਨਾ ਕਿ ਯਾਰ ਕੱਟਾ ਹੋਵੇ, ਕੱਟੀ ਹੋਵੇ, ਆਪਾਂ ਨੂੰ ਮੋਹ ਜਿਹਾ ਕਿੰਨਾ ਆਉਂਦਾ ਹੁੰਦਾ ਹੈ ਨਾ। ਉਹ ਵਿਚਾਰਾ ਰੋ ਮੋਹ ਦਾ ਮਾਰਾ ਉਹਨੂੰ ਰੋਜ਼ ਚੱਕ ਕੇ ਕੋਠੇ 'ਤੇ ਲੈ ਕੇ ਚੜ੍ਹ ਜਿਆ ਕਰੇ ਕਟਰੂ ਨੂੰ, ਉੱਥੇ ਬੈਠਾ ਉੱਥੇ ਬਿਠਾ ਲਿਆ ਕਰੇ ਜਾ ਕੇ ਆਪਦਾ, ਰੋਜ਼ ਲੈ ਜਾ ਕਰੇ। ਐਂ ਕਰਦਾ ਕਰਦਾ ਰੋਜ਼ ਲੈ ਜਾ ਕਰੇ। ਹੁਣ ਰੋਜ਼ ਇਹਨੂੰ ਲੈ ਕੇ ਜਾਂਦਾ ਸੀ, ਉਹਨੂੰ ਵਜਨ ਦਾ ਪਤਾ ਨਹੀਂ ਲੱਗਦਾ ਸੀ ਵਾਧੇ ਦਾ। ਕਹਿੰਦਾ ਉਹਨਾਂ ਦੇ ਘਰੇ ਰਿਸ਼ਤੇਦਾਰ ਆ ਗਏ ਅਤੇ ਵਾਹਵਾ ਟਾਈਮ ਬਾਅਦ ਰਿਸ਼ਤੇਦਾਰ ਕਹਿੰਦਾ, ਤੁਹਾਨੂੰ ਜੀ ਇੱਕ ਚੀਜ਼ ਦਿਖਾਵਾਂਗਾ, ਦਿਖਾ। ਉਧਰੋਂ ਬਣ ਗਿਆ ਸੀ ਸਾਹਣ ਉਹ, ਉਹਨੇ ਚੱਕਿਆ ਸਾਹਣ, ਲੈ ਕੇ ਕੋਠੇ 'ਤੇ ਚੜ੍ਹ ਗਿਆ। ਉਹ ਕਹਿੰਦੇ ਬੜਾ ਤਕੜਾ ਬੰਦਾ ਯਾਰ ਕਿ ਸਾਹਣ ਨੂੰ ਲੈ ਕੇ ਕੋਠੇ 'ਤੇ ਚੜ੍ਹ ਗਿਆ। ਤਾਂ ਉਹਦਾ ਕਾਰਨ ਇਹ ਸੀਗਾ ਕਿ ਉਹ ਉਹ ਕੰਮ ਡੇਲੀ ਕਰਦਾ ਸੀਗਾ, ਠੀਕ ਹੈ। ਡੇਲੀ ਜਦੋਂ ਉਹਨੂੰ ਚੱਕ ਕੇ ਤਾਹਾਂ ਲੈ ਜਾਂਦਾ ਸੀ, ਥੱਲੇ ਲਿਆਉਂਦਾ ਸੀ, ਤਾਹਾਂ ਲਿਆਉਂਦਾ, ਥੱਲੇ ਲਿਆਉਂਦਾ, ਤਾਂ ਉਹਨੂੰ ਵਜਨ ਦਾ ਪਤਾ ਨਹੀਂ ਲੱਗਦਾ ਸੀ ਵਾਧੇ ਤੋਂ, ਉਹਦੀ ਆਦਤ ਬਣ ਚੁੱਕੀ ਸੀ। ਉਹੀ ਕੰਮ ਤੁਹਾਡੇ ਵਾਸਤੇ ਆ। ਹੁਣ ਤਾਂ ਇਹ ਹੈਗਾ ਇਹ ਕੱਟਾ ਵੱਛਾ ਇੱਕ ਤਰ੍ਹਾਂ ਦਾ ਜਿਹੜਾ ਕਰੰਟ ਅਫੇਅਰ ਜੇ ਕਰ ਰਹੇ ਹੋ, ਅਤੇ ਹੁਣ ਤਾਂ ਤੁਸੀਂ ਇਹਨੂੰ ਥੋੜ੍ਹੇ ਥੋੜ੍ਹੇ ਚੱਕ ਕੇ ਲਈ ਚੱਲੋਗੇ, ਤੁਹਾਨੂੰ ਪਤਾ ਨਹੀਂ ਲੱਗਣਾ। ਪਰ ਜਦੋਂ ਇਹ ਵੱਡਾ ਸਾਹਣ ਬਣ ਗਿਆ, ਉਦੋਂ ਤੁਹਾਨੂੰ ਚੱਕਣਾ ਔਖਾ ਹੋ ਜਾਊਗਾ, ਫਿਰ ਐਂ ਨਹੀਂ ਪਤਾ ਤੁਹਾਨੂੰ ਹੀ ਨੱਪ ਲਏ ਚੱਕਣ ਲੱਗਿਆ ਨੂੰ ਇਹ ਥੱਲੇ, ਠੀਕ ਹੈ। ਤੇ ਤਾਂ ਕਰਕੇ ਕਹਿਣਾ ਗਾ, ਜਿਹੜੀਆਂ ਚੀਜ਼ਾਂ ਵੀ ਕਰਵਾਈ ਜਾਂਦਾ ਨਾਲ ਦੀ ਨਾਲ ਕਰੀ ਚੱਲੋ। ਮੈਥ ਦੀਆਂ ਕਲਾਸਾਂ ਲੱਗ ਰਹੀਆਂ, ਲਾਈ ਚੱਲੋ। ਰੀਜ਼ਨਿੰਗ ਦੀਆਂ ਕਲਾਸਾਂ ਆਪਣੀਆਂ ਅੱਜ ਤੱਕ ਅੱਜ ਤੋਂ ਸ਼ੁਰੂ ਹੋ ਜਾਣਗੀਆਂ। ਜਿਹੜਾ ਆਪਣਾ ਕੰਟੈਂਟ ਉਹਦੇ 'ਚ ਐਪ ਦੇ ਵਿੱਚ ਪਿਆ, ਘੱਟੋ ਘੱਟ ਤੀਹ ਚਾਲੀ ਪਰਸੈਂਟ ਤਾਂ ਆਪਾਂ ਉਹੀ ਅਪਡੇਟ ਕਰਾਂਗੇ ਜਿਹੜਾ ਜ਼ਰੂਰੀ ਹੈਗਾ, ਬਾਕੀ ਤੁਹਾਨੂੰ ਸੱਠ ਤੋਂ ਸੱਤਰ ਪਰਸੈਂਟ ਮੈਂ ਨਵਾਂ ਅਪਡੇਟ ਕਰੂੰਗਾ, ਠੀਕ ਹੈ ਜੀ। ਅਤੇ ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲਓ ਜੇ। ਐਪ 'ਤੇ ਆਫਰ ਚੱਲ ਰਿਹਾ ਹੈਗਾ ਪੰਜਾਹ ਬੱਚਿਆਂ ਵਾਸਤੇ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਅਤੇ ਓ ਆਰ ਜੀ ਕੋਡ ਫਿਲ ਕਰਨਾ ਗਾ ਡਬਲ ਐਕਸ ਰੈਮ। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਐਪ 'ਤੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਅਠੱਤਰ ਇੱਕ ਅੜਤਾਲੀ ਪਚਾਸੀ ਨੌ ਸੌ ਪੰਦਰਾਂ। ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਲੈਕਚਰ ਮਿਲਣਗੇ, ਜ਼ੀਰੋ ਲੈਵਲ ਤੋਂ ਲੈਕਚਰ ਹੋਣਗੇ। ਚਲੋ ਜੀ, ਕਹਿੰਦੇ ਜੀ ਕੇਂਦਰ ਸਰਕਾਰ ਵੱਲੋਂ ਵਿਕਾਸ ਐਂਡ ਨਵੀਨਤਾ ਯੋਗ ਯੋਜਨਾ ਲਈ ਕਿੰਨਾ ਬਜਟ ਅਲਾਟ ਕੀਤਾ ਗਿਆ ਹੈ? ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਰਾਜੇ, ਗੱਲ ਕਰ ਕਿਹਦੀ ਰਹੇ ਹੈ? ਇਹ ਗੱਲ ਕਰ ਰਹੇ ਆ R and D the, R and D ਦੀ ਗੱਲ ਕਰ ਰਹੇ ਆ। ਆਰ ਐਂਡ ਡੀ the full form ਹੁੰਦੀ ਹੈ ਰਿਸਰਚ ਐਂਡ ਡਿਵੈਲਪਮੈਂਟ। ਜਿੱਥੇ ਆਪਾਂ ਦੇਖੀਏ ਚਾਈਨਾ ਹੋ ਗਿਆ, ਜਾਪਾਨ ਹੋ ਗਿਆ, ਯੂ ਐਸ ਏ, ਰਸ਼ੀਆ, ਜਿਹੜੇ ਵੱਡੇ ਵੱਡੇ ਦੇਸ਼ ਆ ਨਾ ਰਾਜੇ, ਉਹ ਆਪਦਾ ਸਭ ਤੋਂ ਵੱਧ ਜਦੋਂ ਬਜਟ ਬਣਾਉਂਦੇ ਆ ਨਾ, ਉਹ ਆਰ ਐਂਡ ਡੀ 'ਤੇ ਬਜਟ ਬਣਾਉਂਦੇ ਆ, ਰਿਸਰਚ ਐਂਡ ਡਿਵਲਪਮੈਂਟ 'ਤੇ, ਕਿ ਕਿੰਨੀ ਆਪਾਂ ਰਿਸਰਚ ਕਰਨੀ ਹੈ, ਰਿਸਰਚ 'ਤੇ ਪੈਸਾ ਲੱਗਣਾ, ਕਿਉਂਕਿ ਰਿਸਰਚ ਜਦੋਂ ਵੀ ਕਿਸੇ ਚੀਜ਼ ਦੀ ਹੁੰਦੀ ਹੈ ਤਾਂ ਜੋ ਪਹਿਲੀ ਵਾਰ 'ਚ ਨਹੀਂ ਕਾਮਯਾਬ ਹੋ ਜਾਂਦੀ ਹੁੰਦੀ। ਉਹਦੇ ਵਾਸਤੇ ਬਹੁਤ ਸਾਰੇ ਟਰਾਇਲ ਹੁੰਦੇ ਆ, ਬਹੁਤ ਟਰਾਇਲ ਫੇਲ ਵੀ ਹੋ ਜਾਂਦੇ ਆ, ਦੁਬਾਰੇ ਦੁਬਾਰੇ ਕਰਨੇ ਪੈਂਦੇ ਆ, ਫੇਰ ਫੇਲ ਹੋ ਜਾਂਦੇ ਆ, ਕਾਫੀ ਖਰਚਾ ਆ ਜਾਂਦਾ ਉਹ ਚੀਜ਼ ਨੂੰ ਲੈ ਕੇ, ਫਿਰ ਜਾ ਕੇ ਕਿਤੇ ਅੰਤਿਮ ਰੂਪ ਦੇ ਵਿੱਚ ਆਪਾਂ ਨੂੰ ਸਫਲਤਾ ਮਿਲਦੀ ਹੈ। ਜੇਕਰ ਤੁਸੀਂ ਦੇਖੋ, ਜਿੰਨੀਆਂ ਵੀ ਆਪਣੀਆਂ ਐਮ ਆਰ ਆਈ ਮਸ਼ੀਨਾਂ ਹੁੰਦੀਆਂ ਜਾਂ ਐਕਸਰੇ ਵਾਲੀਆਂ ਮਸ਼ੀਨਾਂ, ਸਾਰੀਆਂ ਆਪਾਂ ਜਰਮਨੀ ਤੋਂ ਮੰਗਾਉਂਦੇ ਹਾਂ। ਠੀਕ ਹੈ ਜੀ। ਸਪੇਅਰ ਪਾਰਟ ਦਾ ਸਮਾਨ ਜਿਹੜਾ ਮੋਬਾਈਲਾਂ ਦਾ ਹੁੰਦਾ ਹੈ, ਐਲ ਈ ਡੀਆਂ ਦਾ ਹੁੰਦਾ, ਉਹ ਆਪਾਂ ਮੰਗਾਉਂਦੇ ਚਾਈਨਾ ਤੋਂ, ਜਾਪਾਨ ਤੋਂ। ਠੀਕ ਹੈ। ਉਹਦਾ ਕਾਰਨ ਇਹ ਹੈ ਕਿ ਆਪਾਂ ਆਰ ਐਂਡ ਡੀ 'ਤੇ ਇੰਡੀਆ ਸਭ ਤੋਂ ਘੱਟ ਖਰਚ ਕਰਦਾ ਗਾ, ਇਹ ਕਰਦਾ ਗਾ ਫਾਲਤੂ ਕੰਮਾਂ ਦੇ ਉੱਪਰ। ਠੀਕ ਹੈ ਜੀ। ਤਾਂ ਜਿਹੜਾ ਹੁਣ ਰਾਜੇ ਆਪਣੇ ਵਾਲਿਆਂ ਨੇ ਬਜਟ ਰੱਖਿਆ ਹੈਗਾ ਆਰ ਐਂਡ ਡੀ ਨੂੰ ਲੈ ਕੇ, ਆਪਾਂ ਰਿਸਰਚ ਕਰਨੀਆਂ ਹਰੇਕ ਚੀਜ਼ਾਂ 'ਤੇ, ਆਪਾਂ ਨਵੀਆਂ ਨਵੀਆਂ ਖੋਜਾਂ ਕੱਢਣੀਆਂ, ਤਾਂ ਉਹਦੇ ਵਾਸਤੇ ਜਿਹੜਾ ਬਜਟ ਅਲਾਟ ਕੀਤਾ ਗਿਆ, ਉਹ ਕਿੰਨਾ ਬਜਟ ਅਲਾਟ ਕੀਤਾ ਗਿਆ ਆਪਾਂ ਤੋਂ ਉਹ ਪੁੱਛ ਰਹੇ ਨੇ। ਠੀਕ ਹੈ ਜੀ। ਕਿੰਨਾ ਬਜਟ ਅਲਾਟ ਕੀਤਾ ਗਿਆ ਹੈਗਾ? ਇਹ ਅਲਾਟ ਕੀਤਾ ਗਿਆ ਜੀ ਆਪਣਾ ਇੱਕ ਲੱਖ ਕਰੋੜ। ਕਿੰਨਾ ਜੀ? ਇੱਕ ਲੱਖ ਕਰੋੜ ਬਜਟ ਹੈ ਜਿਹੜਾ ਉਹ ਅਲਾਟ ਕੀਤਾ ਗਿਆ ਹੈਗਾ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ ਦੇ ਉੱਪਰ। ਕੀ ਕਹਿੰਦੇ? ਕਹਿੰਦੇ ਜੀ I N S Udaygiri, I N S Udaygiri ਹੈ ਜਿਹੜਾ ਨੇਵੀ ਸੈਨਾ ਦੇ ਵਿੱਚ ਸ਼ਾਮਲ I N S Udaygiri ਕਿਸ ਪ੍ਰੋਜੈਕਟ ਦੇ ਤਹਿਤ ਬਣਾਇਆ ਗਿਆ ਹੈ? ਤਾਂ ਰਾਜੇ ਇਹ ਕਿਹੜੇ ਪ੍ਰੋਜੈਕਟ ਦੇ ਤਹਿਤ ਬਣਾਇਆ ਗਿਆ ਹੈਗਾ, ਉਹਨੂੰ ਆਪਾਂ ਕਹਿੰਦੇ ਹੈਗੇ, ਇਹ ਗਲਤ ਆਨਸਰ ਹੈ ਇਹਦਾ। ਆਨਸਰ ਇਹਦਾ ਹੈਗਾ ਪ੍ਰੋਜੈਕਟ ਸਤਾਰਾਂ ਏ। ਸਤਾਰਾਂ ਏ ਦੇ ਤਹਿਤ ਰਾਜੇ ਇਹ ਬਣਾਇਆ ਗਿਆ ਹੈਗਾ, ਜਿਹਦੇ ਮੈਂ ਗੋਲ ਨਿਸ਼ਾਨੀ ਲਾ। ਬਹੁਤ ਬੱਚੇ ਕਹਿਣਗੇ ਜੀ ਸਰ ਪੀ ਡੀ ਐਫ ਦੇ ਵਿੱਚ ਸਾਨੂੰ ਰੈੱਡ ਕਰ ਦਿਓ। ਕਰ ਦਾਂਗੇ ਜੀ, ਰੈੱਡ ਕਰ ਦਾਂਗੇ ਪੀ ਡੀ ਐਫ ਦੇ। ਵੀਡੀਓ ਹੈ ਤੇ ਵੀਡੀਓ ਤੇ ਪੀ ਡੀ ਐਫ ਦੇ ਵਿੱਚ ਫਰਕ ਹੁੰਦਾ, ਉਹ 'ਚ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ ਚੀਜ਼ਾਂ, ਬੇਫਿਕਰ ਰਹੋ, ਮੈਨੂੰ ਤੁਹਾਡੇ ਨਾਲੋਂ ਵੱਧ ਫਿਕਰ ਹੈਗਾ। ਪ੍ਰੋਜੈਕਟ ਸਤਾਰਾਂ ਏ ਦੇ ਤਹਿਤ, ਠੀਕ ਹੈ ਜੀ। ਇਸ ਵਿੱਚ ਕੁੱਲ ਸੱਤ ਸਮੁੰਦਰੀ ਜਹਾਜ਼ ਬਣਾਏ ਜਾਣਗੇ। ਠੀਕ ਹੈ ਜੀ। ਇਸ ਪ੍ਰੋਜੈਕਟ ਦੇ ਤਹਿਤ, ਜਿਹੜਾ ਪ੍ਰੋਜੈਕਟ ਸਤਾਰਾਂ ਏ ਹੈ, ਇਹਦੇ ਤਹਿਤ ਸੱਤ ਸਮੁੰਦਰੀ ਲੜਾਕੂ ਜਹਾਜ਼ ਬਣਾਏ ਜਾਣਗੇ, ਜਿਹਦੇ ਵਿੱਚ ਇਸ ਤੋਂ ਪਹਿਲਾਂ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਬਣਾ ਚੁੱਕੇ ਹਾਂ, ਉਹਦਾ ਨਾਮ ਹੈਗਾ I N S Nilgiri, ਤੇ ਜਿਹੜਾ ਆਪਾਂ ਹੁਣ ਬਣਾਇਆ ਉਹ ਬਣਾਇਆ I N S Udaygiri. ਠੀਕ ਹੈ ਜੀ। ਕਿਹੜੇ ਪ੍ਰੋਜੈਕਟ ਦੇ ਤਹਿਤ ਬਣਾ ਰਹੇ ਹਾਂ? ਪ੍ਰੋਜੈਕਟ ਸਤਾਰਾਂ ਏ ਦੇ ਤਹਿਤ ਬਣਾ ਰਹੇ ਹਾਂ। ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਮਾਊਂਟ ਐਲਵਰੈਸ, ਮਾਊਂਟ ਐਲਵਰੈਸ ਤੇ ਚੜ੍ਹਨ ਵਾਲਾ ਸਭ ਤੋਂ ਘੱਟ ਉਮਰ ਦਾ ਵਿਅਕਤੀ ਕੌਣ ਬਣ ਗਿਆ ਜੀ? ਪ੍ਰਸ਼ਨ ਸਟੈਟਿਕ ਜੀ ਕੇ ਦਾ ਪ੍ਰਸ਼ਨ ਬਣ ਚੁੱਕਿਆ, ਇੱਕ ਰਿਕਾਰਡ ਬ੍ਰੇਕ ਕਰ ਦਿੱਤਾ ਇਹ ਬੰਦੇ ਨੇ। ਇਹ ਕੌਣ ਬਣ ਗਿਆ ਜੀ? ਇਹ ਬਣ ਗਿਆ ਆਪਣਾ ਤੇਗਵੀਰ ਸਿੰਘ ਜੀ। ਇੱਥੇ ਪੰਜਾਬੀ ਦੇ ਵਿੱਚ ਪੀ ਡੀ ਐਫ ਦੇ ਵਿੱਚ ਤੁਹਾਨੂੰ ਆਪਸ਼ਨਾਂ ਵਿੱਚ ਪੰਜਾਬੀ ਮਿਲ ਜੂਗੀ, ਇੱਥੇ ਨਹੀਂ ਮਿਲਣੀ। ਠੀਕ ਹੈ ਜੀ। ਤੇਗਵੀਰ ਸਿੰਘ ਹੈ ਜਿਹੜੇ, ਉਹਨਾਂ ਨੂੰ ਕੀ ਬਣਾਤਾ ਇਹਨਾਂ ਨੇ? ਸਭ ਤੋਂ ਘੱਟ ਉਮਰ ਦਾ ਜੀ ਮਾਊਂਟ ਐਲਵਰੈਸ ਤੇ ਚੜ੍ਹਨ ਵਾਲਾ ਇਹ ਵਿਅਕਤੀ ਬਣ ਚੁੱਕਿਆ ਹੈਗਾ। ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਦੱਸ ਦਾਂਗਾ, ਕਹਿੰਦੇ ਜੀ ਇਹ ਚੋਟੀ ਰੂਸ ਦੇ ਵਿੱਚ ਮੌਜੂਦ ਹੈ। ਤੁਹਾਨੂੰ ਜੀਓਗ੍ਰਾਫੀ ਦੇ ਵਿੱਚ ਪ੍ਰਸ਼ਨ ਪੁੱਛਿਆ ਜਾ ਸਕਦਾ ਕਿ ਮਾਊਂਟ ਐਲਵਰੈਸ ਹੈ ਜਿਹੜੀ, ਇਹ ਚੋਟੀ ਕਿੱਥੇ ਹੈ? ਤੁਸੀਂ ਕਹਿਣਾ ਜੀ ਇਹ ਰੂਸ ਦੇ ਵਿੱਚ ਸਥਿਤ ਹੈ ਤੇ ਰੂਸ ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਹੈ। ਤੇਗਵੀਰ ਸਿੰਘ ਦਾ ਜਿਹੜਾ ਸੰਬੰਧ ਆ ਉਹ ਪੰਜਾਬ ਰਾਜ ਦੇ ਨਾਲ ਹੈ। ਇਸ ਤੋਂ ਪਹਿਲਾਂ ਇਹਨੇ ਇੱਕ ਰਿਕਾਰਡ ਹੋਰ ਬ੍ਰੇਕ ਕੀਤਾ ਗਾ। ਇਹ ਕਹਿੰਦੇ ਇੱਕ ਅਫਰੀਕਾ ਦੀ ਚੋਟੀ ਹੈ ਜਿਹਦਾ ਨਾਮ ਹੈਗਾ ਮਾਊਂਟ ਕਿਲਮੰਜਾਰੋ, ਉਹ 'ਤੇ ਚੜ੍ਹਨ ਵਾਲਾ ਸਭ ਤੋਂ ਇਹ ਕੀ ਬਣ ਗਿਆ? ਯੰਗੈਸਟ ਏਸ਼ੀਅਨ ਬਣ ਗਿਆ। ਠੀਕ ਹੈ ਜੀ, ਇਹ ਵੀ ਗੱਲ ਯਾਦ ਰੱਖਣੀ ਹੈ। ਇੱਕ ਪ੍ਰਸ਼ਨ ਚੱਕ ਕੇ ਆਪਾਂ ਉਹਦਾ ਨਿਚੋੜ ਕੱਢ ਦੇਣਾ ਗਾ। ਹੁਣ ਜਿਹੜਾ ਆਹ ਪ੍ਰਸ਼ਨ ਹੈਗਾ ਜਿਹੜਾ ਪੁੱਛਿਆ ਤੁਹਾਡੇ ਤੋਂ, ਮਾਊਂਟ ਐਲਵਰੈਸ ਕਿੱਥੋਂ ਦੀ ਚੋਟੀ ਹੈ, ਤਾਂ ਰੂਸ ਦੀ ਹੈ, ਰਸ਼ੀਆ ਦੀ ਹੈ। ਰੂਸ ਤੇ ਰਸ਼ੀਆ ਇੱਕ ਹੀ ਹੈ, ਸਭ ਤੋਂ ਵੱਡਾ ਦੇਸ਼ ਹੈ ਇਹ, ਪਹਿਲ ਨੰਬਰ 'ਤੇ ਆਉਂਦਾ ਗਾ। ਠੀਕ ਹੈ ਜੀ, ਤਾਂ ਇੱਥੋਂ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਜੀਓਗ੍ਰਾਫੀ ਦੇ ਵਿੱਚ ਤੁਹਾਡੇ ਤੋਂ ਪ੍ਰਸ਼ਨ ਕਿਵੇਂ ਪੁੱਛਿਆ ਜਾ ਸਕਦਾ ਹੈਗਾ। ਇਹੀ ਪ੍ਰਸ਼ਨ ਨੂੰ ਜੀਓਗ੍ਰਾਫੀ ਦੇ ਵਿੱਚ ਕਨਵਰਟ ਕਰ ਦੇਣਾ, ਜ਼ਰੂਰੀ ਨਹੀਂ ਤੁਹਾਨੂੰ ਕਰੰਟ ਅਫੇਅਰ ਹੀ ਪਾਉਣਗੇ, ਇਹ ਵੀ ਪੁੱਛ ਸਕਦੇ ਆ। ਜਾਂ ਪੁੱਛ ਸਕਦੇ ਆ ਤੇਗਵੀਰ ਸਿੰਘ ਸਿੰਘ ਦਾ ਸੰਬੰਧ ਕਿਹੜੀ ਗੇਮ ਦੇ ਨਾਲ ਹੈ, ਜਾਂ ਤੁਹਾਨੂੰ ਹੋਰ ਉਲਝਾਉਣ ਦੇ ਮਾਰੇ ਲਿਖਦਾ ਨੇ ਯੰਗੈਸਟ ਏਸ਼ੀਅਨ ਕੌਣ ਹੈਗਾ ਜਿਹਨੇ ਮਾਊਂਟ ਕਿਲਿਮੰਜਾਰੋ 'ਤੇ ਚੜ੍ਹਿਆ ਹੈਗਾ, ਇਹ ਕਿੱਥੋਂ ਦੀ ਚੋਟੀ ਹੈ ਜੀ? ਅਫਰੀਕਾ ਦੀ ਚੋਟੀ ਹੈ। ਤਾਂ ਪ੍ਰਸ਼ਨ ਵਾਲਾ ਜਿਵੇਂ ਮਰਜ਼ੀ ਪ੍ਰਸ਼ਨ ਬਣਾ ਸਕਦਾ, ਆਪਾਂ ਸਾਰੇ ਪੁਆਇੰਟਾਂ ਵਾਸਤੇ ਤਿਆਰ ਰਹੋ, ਤਿਆਰ ਬਰ ਤਿਆਰ ਰਹਿਣਾ ਹੈਗਾ। ਠੀਕ ਹੈ ਜੀ, ਆਨਸਰ ਹੈਗਾ ਦਾ ਤੇਗਵੀਰ ਸਿੰਘ। ਇਸ ਤੋਂ ਬਾਅਦ ਕਹਿੰਦੇ ਜੀ U N S C, United National Security Council, United National Security Council ਹੈ ਜਿਹੜੀ, ਉਹਦਾ ਕਹਿੰਦੇ ਜੁਲਾਈ ਮਹੀਨੇ ਦੇ ਵਿੱਚ ਇੱਕ ਮਹੀਨੇ ਵਾਸਤੇ ਹੀ ਇਹਦਾ ਪ੍ਰੈਜ਼ੀਡੈਂਟ ਬਣਾਇਆ ਜਾਂਦਾ ਹੈਗਾ ਅਲੱਗ-ਅਲੱਗ ਦੇਸ਼ਾਂ ਨੂੰ ਅਲਫਾਬੈਟ ਹਿਸਾਬ ਦੇ ਹਿਸਾਬ 'ਤੇ। ਠੀਕ ਹੈ ਜੀ, ਤਾਂ ਕਿਹਨੂੰ ਬਣਾਤਾ ਜੀ? ਇਹ ਬਣਾਤਾ ਇਹਨਾਂ ਨੇ ਪਾਕਿਸਤਾਨ ਨੂੰ। ਕਿਹਨੂੰ ਬਣਾਤਾ? ਪਾਕਿਸਤਾਨ ਬਣ ਗਿਆ ਜੀ ਯੂ ਐਨ ਐਸ ਸੀ ਜੁਲਾਈ ਵਾਸਤੇ। ਆਪਣੇ ਵਾਸਤੇ ਤਾਂ ਇੰਪੋਰਟੈਂਟ ਹੈ ਕਿਉਂਕਿ ਆਪਣਾ ਗਵਾਂਢੀ ਰਾਜ ਹੈ ਤੇ ਇਹਦੇ ਨਾਲ ਆਪਣੀ ਥੋੜ੍ਹੀ ਮੋਟੀ ਖੈਬੜ ਵੀ ਰਹਿੰਦੀ ਹੈ, ਤਾਂ ਕਰਕੇ ਪੇਪਰ ਦੇ ਵਿੱਚ ਇਹਦੇ 'ਚੋਂ ਪ੍ਰਸ਼ਨ ਪੁੱਛਣ ਦੇ ਕਾਫੀ ਚਾਂਸ ਨੇ। ਇੱਕ ਮਹੀਨੇ ਵਾਸਤੇ ਇਹਦਾ ਪ੍ਰਧਾਨਗੀ ਦਿੱਤੀ ਹੈ ਜੀ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ ਨੂੰ, ਸਿਕਿਉਰਿਟੀ ਕੌਂਸਲ ਦੀ ਪਾਕਿਸਤਾਨ ਨੂੰ। ਠੀਕ ਹੈ ਜੀ, ਇਸ ਤੋਂ ਬਾਅਦ ਰਾਜੇ ਜਿਹੜੀ ਅਗਲੀ ਪ੍ਰਧਾਨਗੀ ਦਿੱਤੀ ਜਾਊਗੀ ਅਗਸਤ ਮਹੀਨੇ ਦੀ, ਉਹ ਦਿੱਤੀ ਜਾਊਗੀ ਪਨਾਮਾ ਦੇਸ਼ ਨੂੰ। ਪਨਾਮਾ ਦੇ ਜੰਗਲਾਂ ਬਾਰੇ ਸੁਣਿਆ ਹੈਗਾ? ਉਹ ਦੇਸ਼ ਨੂੰ ਦਿੱਤੀ ਜਾਊਗੀ। ਤਾਂ ਹੁਣ ਆਪਾਂ ਗੱਲ ਕਰ ਲਈਏ ਸਿਕਿਉਰਿਟੀ ਕੌਂਸਲ ਬਾਰੇ। ਸਿਕਿਉਰਿਟੀ ਕੌਂਸਲ ਹੈ ਕੀ ਹੈ ਰਾਜੇ? ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ ਜਿਹੜੇ ਵੀ ਸਿਕਿਉਰਿਟੀ ਦੇ ਮਾਮਲੇ ਆ ਦੁਨੀਆ ਪੱਧਰ ਤੋਂ ਇਹ ਦੇਖਦੀ ਹੈ। ਠੀਕ ਹੈ ਜੀ, ਤੇ ਇਹਦੀ ਫਾਰਮੇਸ਼ਨ ਕਦੋਂ ਹੋਈ ਸੀ? ਪੇਪਰ ਦੇ ਵਿੱਚ ਇਹ ਪ੍ਰਸ਼ਨ ਵੀ ਪੁੱਛਿਆ ਕਿ ਇਹਦੀ ਫਾਰਮੇਸ਼ਨ ਹੋਈ ਸੀ ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਤੇ ਹੈੱਡਕੁਆਟਰ ਇਹਦਾ ਹੈਗਾ ਨਿਊਯਾਰਕ ਅਮਰੀਕਾ ਦੇ ਵਿੱਚ। ਇਹਦੇ ਟੋਟਲ ਪੰਦਰਾਂ ਮੈਂਬਰ ਹੁੰਦੇ ਆ ਜਿਹੜੇ ਹਰ ਟਾਈਮ ਹੁੰਦੇ, ਉਹ 'ਚੋਂ ਪੰਜ ਦਾ ਪਰਮਾਨੈਂਟ ਹੈ, ਦਸ ਨਾਨ ਪਰਮਾਨੈਂਟ ਹੈ, ਕਿ ਅਸਥਾਈ ਹੈ, ਇਹ ਬਦਲਦੀ ਰਹਿੰਦੇ ਆ। ਪਰ ਜਿਹੜੇ ਪਰਮਾਨੈਂਟ ਆ ਉਹਦੇ ਚੋਂ ਪ੍ਰਸ਼ਨ ਇਹ ਪੁੱਛਿਆ ਜਾ ਸਕਦਾ ਕਿ ਇਹਨਾਂ ਚੋਂ ਕਿਹੜਾ ਇੱਕ ਪਰਮਾਨੈਂਟ ਦੇਸ਼ ਹੈਗਾ, ਜਾਂ ਇਹਨਾਂ ਦੇ ਵਿੱਚ ਆਪਸ਼ਨ ਦੇ ਕੇ ਕਹਿਣਗੇ ਕਿਹੜਾ ਨਹੀਂ ਹੈ। ਤਾਂ ਤੁਸੀਂ ਪੰਜੇ ਦੇ ਪੰਜੇ ਯਾਦ ਕਰਨੇ ਆ। ਚਾਈਨਾ, ਫਰਾਂਸ, ਇੰਗਲੈਂਡ ਵੀ ਕਹਿ ਦਿੰਦੇ ਹੋ, ਯੂਕੇ ਵੀ ਕਹਿ ਸਕਦੇ ਹੋ, ਬ੍ਰਿਟੇਨ ਵੀ ਕਹਿ ਸਕਦੇ ਹੋ, ਯੂ ਐਸ ਏ, ਅਮਰੀਕਾ ਤੇ ਰਸ਼ੀਆ। ਇਹ ਪੰਜ ਦੇਸ਼ ਹੈਗੇ ਜਿਹੜੇ ਕਿ ਯੂਨਾਈਟਿਡ ਨੈਸ਼ਨ ਸਿਕਿਉਰਿਟੀ ਕੌਂਸਲ ਦੇ ਕੀ ਆ, ਪਰਮਾਨੈਂਟ ਮੈਂਬਰ ਹੈ। ਤੇ ਇਹ ਵੀ ਪੁੱਛਿਆ ਗਿਆ ਕਿ ਦ ਪਰਮਨ ਨਾਨ ਪਰਮਾਨੈਂਟ ਕਿੰਨੇ ਹੁੰਦੇ ਆ? ਦਸ ਹੁੰਦੇ ਆ, ਉਹਨਾਂ ਦਾ ਨਾਂ ਨਹੀਂ ਪੁੱਛਿਆ ਜਾਊਗਾ। ਹੈੱਡਕੁਆਟਰ ਫਾਰਮਡ ਜੁਲਾਈ ਮਹੀਨੇ 'ਚ ਕਿਹੜਾ ਬਣੂਗਾ? ਬਣ ਗਿਆ। ਅਗਸਤ 'ਚ ਕੌਣ ਬਣੂਗਾ ਤੇ ਇਹਦੀ ਪ੍ਰਧਾਨਗੀ ਕਿਹੜਾ ਕਰੂਗਾ ਅਗਲੀ ਵਾਰ ਦੀ ਅਗਸਤ ਮਹੀਨੇ ਦੀ। ਠੀਕ ਹੈ ਜੀ, ਤਾਂ ਸਾਰੀਆਂ ਚੀਜ਼ਾਂ ਧਿਆਨ 'ਚ ਲੈ ਕੇ ਚੱਲਣਾ ਆਪਾਂ।
ਆ ਗਿਆ ਆਪਣਾ ਪਾਕਿਸਤਾਨ ਆਨਸਰ। ਚਲੋ ਜੀ, ਹੁਣ ਅਗਲੇ ਪ੍ਰਸ਼ਨ ਦੇ ਵਿੱਚ ਕਹਿੰਦੇ ਜੀ, ਵਿਚ ਸਟੇਟ ਹੈਜ਼ ਸਿਕਿਉਰਡ, ਕਿਹੜੀ ਸਟੇਟ ਨੇ ਕਹਿੰਦੇ ਟੌਪ ਰੈਂਕ ਹੈ ਜਿਹੜਾ ਉਹ ਪੋਜੀਸ਼ਨ ਪ੍ਰਾਪਤ ਕਰ ਲਈ, ਕਾਹਦੇ ਵਿੱਚ? ਮੈਨੇਜਮੈਂਟ ਇਫੈਕਟਿਵਨੈਸ ਐਵੋਲੂਸ਼ਨ ਇੰਡੈਕਸ। ਇਹ ਕੀ ਹੁੰਦਾ ਰਾਜੇ? ਪ੍ਰਬੰਧਨ ਪ੍ਰਭਾਵਸ਼ਾਲੀ ਮੁਲਾਂਕਣ ਸੂਚਕਾਂਕ ਕੀ ਹੁੰਦਾ? ਸਭ ਤੋਂ ਪਹਿਲਾਂ ਤਾਂ ਸਮਝਣ ਤੋਂ ਪਹਿਲਾਂ ਤਾਂ ਤੁਸੀਂ ਆਨਸਰ ਦੇਖ ਲਓ। ਇਹਦਾ ਆਨਸਰ ਹੈਗਾ ਕੇਰਲਾ। ਠੀਕ ਹੈ ਜੀ, ਇਹ ਹੁੰਦਾ ਕੀ ਹੈਗਾ? ਇਹਦਾ ਆਨਸਰ ਹੈਗਾ ਕੇਰਲਾ। ਹੁਣ ਆਪਾਂ ਗੱਲ ਸੁਣ ਲਓ ਹੁਣ ਵੀ ਧਿਆਨ ਨਾਲ। ਤਾਂ ਰਾਜੇ ਦੇਖੋ, ਇਸ ਸੂਚੀ ਦੇ ਵਿੱਚ ਇਹ ਵੇਖਿਆ ਜਾਂਦਾ ਕਿ ਕਿਹੜੇ ਰਾਜ ਦੇ ਵਿੱਚ ਕਿੰਨੇ ਨੈਸ਼ਨਲ ਪਾਰਕ ਹੈਗੇ, ਕਿੰਨੇ ਉਹਨਾਂ ਨੇ ਏਰੀਆ ਪ੍ਰੋਟੈਕਟ ਕਰ ਰੱਖੇ ਹੋਏ ਆ ਜੀਵ ਜੰਤੂਆਂ ਵਾਸਤੇ, ਜਿਵੇਂ ਕਿ ਆਪਣੇ ਛੱਤਬੀੜ ਬਣੀ ਹੋਈ ਹੈ, ਜਿਵੇਂ ਹਰੀਕੇ ਪੱਤਣ, ਉੱਥੇ ਕਿੰਨੇ ਜਾਨਵਰ ਰਹਿੰਦੇ ਆ। ਠੀਕ ਹੈ ਜੀ, ਆਪਾਂ ਦੇਖਿਆ ਤਾਂ ਉਹਨਾਂ ਏਰੀਆ ਨੂੰ ਪ੍ਰੋਟੈਕਟ ਕਿਵੇਂ ਕਿਵੇਂ ਕਰਕੇ ਰੱਖਿਆ ਹੋਇਆ। ਪ੍ਰੋਟੈਕਟ ਕਰਨ ਤੋਂ ਬਾਅਦ ਉੱਥੇ ਉੱਥੋਂ ਦੀ ਦੇਖਦਾ ਦੇਖ ਰੇਖ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਉੱਥੇ ਕੋਈ ਉਹ ਕੰਮ ਤਾਂ ਨਹੀਂ ਹੋਇਆ ਜਿਹੜਾ ਕਾਨੂੰਨ ਦੇ ਵਿਰੁੱਧ ਹੋਵੇ, ਤਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਰਿਪੋਰਟ ਜਾਰੀ ਕੀਤੀ ਜਾਂਦੀ ਹੈ। ਤਾਂ ਇਹਦੇ ਵਿੱਚ ਆਪਣੇ ਵਾਸਤੇ ਵੀ ਇੱਕ ਮਾਣ ਦੀ ਗੱਲ ਹੈ ਜੀ। ਟੌਪ ਤੇ ਕੇਰਲਾ ਰਿਹਾ, ਸੈਕਿੰਡ ਨੰਬਰ ਤੇ ਰਿਹਾ ਜੀ ਕਰਨਾਟਕਾ, ਤੇ ਥਰਡ ਤੇ ਤੁਸੀਂ ਐਂ ਦੇਖੋ, ਅਠਾਈ ਸਟੇਟਾਂ ਦੇ ਵਿੱਚੋਂ ਥਰਡ ਤੇ ਰਿਹਾ ਆਪਣਾ ਪੰਜਾਬ। ਤੇ ਜੇਕਰ ਆਪਾਂ ਯੂਟੀਆਂ ਦੀ ਗੱਲ ਕਰੀਏ, ਟੌਪ ਤੇ ਯੂਟੀ ਰਹੀ ਹੈ ਜੀ ਚੰਡੀਗੜ੍ਹ। ਹੁਣ ਪ੍ਰਸ਼ਨ ਵਾਲਾ ਜਿੱਥੋਂ ਮਰਜ਼ੀ ਪ੍ਰਸ਼ਨ ਪੁੱਛ ਸਕਦਾ ਗਾ, ਉਹ ਮੈਨੂੰ ਨਹੀਂ ਪਤਾ, ਤੇ ਯਾਦ ਤੁਸੀਂ ਸਾਰੀਆਂ ਚੀਜ਼ਾਂ ਕਰਨੀਆਂ ਜਿਹੜੀਆਂ ਜੇ ਦੱਸ ਕੇ ਗਿਆ ਮੈਂ ਤੁਹਾਨੂੰ। ਇਸ ਤੋਂ ਬਾਅਦ ਕਹਿੰਦੇ ਜੀ, ਕਿਸ ਸੰਸਥਾ ਦਾ ਨਾਮ ਬਦਲ ਕੇ ਸਵਿਤਰੀ ਬਾਈ ਫੂਲੇ ਰਾਸ਼ਟਰੀ ਮਹਿਲਾ ਅਤੇ ਬਾਲ ਵਿਕਾਸ ਸੰਸਥਾਨ ਰੱਖ ਦਿੱਤਾ ਗਿਆ ਹੈਗਾ? ਕਿਹਦਾ ਨਾਮ ਰੱਖਤਾ ਜੀ? ਇਹ ਨਾਮ ਰੱਖਤਾ ਜੀ ਆਪਣਾ ਏ ਨੰਬਰ ਆਪਸ਼ਨ the, National Institute of Public Cooperation and Child Development ਦਾ ਨਾਮ ਬਦਲ ਕੇ ਸੋਹਣੇ ਉਹਨਾਂ ਨੇ ਕੀ ਰੱਖਤਾ? ਇਹ ਕਹਿੰਦੇ ਜੀ ਇਹਦਾ ਨਾਮ ਹੁਣ ਸਵਿਤਰੀ ਫੂਲੇ ਨੈਸ਼ਨਲ ਇੰਸਟੀਚਿਊਟ ਆਫ ਵੂਮਨ ਰੱਖਤਾ। ਏ ਨੰਬਰ ਆਪਸ਼ਨ ਆਪਣਾ ਇਹਦਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈਗਾ। ਠੀਕ ਹੈ ਜੀ, ਤੁਸੀਂ ਜਿਹੜੇ ਬੱਚੇ ਪੜ੍ਹਦੇ ਹੋ ਤਾਂ ਤੁਸੀਂ ਆਪ ਦੱਸੋ ਕਿ ਤੁਹਾਨੂੰ ਕੰਟੈਂਟ ਦੇ ਵਿੱਚ ਦਮ ਲੱਗ ਰਿਹਾ ਕਿ ਕਿਵੇਂ ਪ੍ਰੋਸੈਸ। ਠੀਕ ਹੈ, ਵਧੀਆ ਕਲਾਸਾਂ ਲਾ ਰਹੇ ਹੋ ਬੱਚੇ। ਜਿਹੜੇ ਬੱਚੇ ਹੁਣ ਤੋਂ ਕਲਾਸਾਂ ਲਾਉਣ ਲੱਗ ਜਾਣਗੇ, ਵਧੀਆ ਰਹੋਗੇ। ਤੁਸੀਂ ਦੇਖੋ ਵਧੀਆ ਰਿਸਪੌਂਸ ਦੇ ਰਹੇ ਹੋ, ਤੁਹਾਡੇ ਵਾਸਤੇ ਡੇਲੀ ਕਲਾਸਾਂ ਲੈ ਕੇ ਆ ਰਿਹਾ ਮੈਂ। ਠੀਕ ਹੈ, ਤਾਂ ਤੁਹਾਡੇ ਵਾਸਤੇ ਰੀਜ਼ਨਿੰਗ ਦੀ ਵੀ ਐਮ ਸੀ ਡੀ ਸੀਰੀਜ਼ ਮੈਂ ਸ਼ੁਰੂ ਕਰੂੰਗਾ ਤੇ ਮੈਥ ਦੀ ਵੀ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਮੁੱਖ ਮੰਤਰੀ ਪ੍ਰਤੀਗਿਆ ਯੋਜਨਾ, ਮੁੱਖ ਮੰਤਰੀ ਪ੍ਰਤੀਗਿਆ ਯੋਜਨਾ ਜਿਹੜੀ ਕਹਿੰਦੇ ਇਹ ਕਿਸ ਸਟੇਟ ਵੱਲੋਂ ਕੀ ਕਰੀ ਗਈ ਹੈ, ਲਾਂਚ ਕੀਤੀ ਗਈ ਹੈ? ਤਾਂ ਇਹ ਲਾਂਚ ਕੀਤੀ ਗਈ ਹੈ ਜੀ ਬਿਹਾਰ ਵੱਲੋਂ। ਕਿਹੜੀ ਸਟੇਟ ਵੱਲੋਂ ਲਾਂਚ ਕੀਤੀ ਗਈ ਹੈ ਜੀ? ਇਹ ਬਿਹਾਰ ਵੱਲੋਂ ਲਾਂਚ ਕੀਤੀ ਗਈ ਹੈ। ਬਾਹਲੇ ਬੱਚੇ ਕਹਿੰਦੇ ਨੇ ਸਰ ਜੀ ਤੁਸੀਂ ਥੱਲੇ ਆਪਸ਼ਨ ਲਿਖ ਦਿਆ ਕਰੋ। ਰਾਜੇ ਮੈਂ ਆਪਸ਼ਨ ਹਜੇ ਫਿਲਹਾਲ ਤਾਂ ਨਹੀਂ ਲਿਖਦਾ, ਤੁਹਾਡਾ ਧਿਆਨ ਸਿੱਧੀ ਆਪਸ਼ਨ ਤੇ ਵਗ ਜਾਂਦਾ, ਤੁਸੀਂ ਯਾਦ ਨਹੀਂ ਕਰਦੇ ਫਿਰ। ਇਸ ਤਰ੍ਹਾਂ ਪਿਆ ਹੋ ਤੁਹਾਡੇ ਯਾਦ ਰਹਿ ਜਾਊਗਾ। ਠੀਕ ਹੈ, ਪੀਡੀਐਫ ਦੇ ਵਿੱਚ ਤੁਹਾਨੂੰ ਮੈਂ ਹਾਈਲਾਈਟ ਕਰ ਦੂੰਗਾ।
ਠੀਕ ਹੈ ਜੀ। ਤੇ ਮੁੱਖ ਮੰਤਰੀ ਪ੍ਰਤਿਗਿਆ ਯੋਜਨਾ ਕਿਸ ਰਾਜ ਦੁਆਰਾ ਸ਼ੁਰੂ ਕੀਤੀ ਗਈ ਹੈ? ਬਿਹਾਰ ਦੁਆਰਾ, ਨਿਤਿਸ਼ ਕੁਮਾਰ ਦੁਆਰਾ ਇਹ ਯੋਜਨਾ ਸ਼ੁਰੂ ਕੀਤੀ ਗਈ ਹੈ। ਇਹਨਾਂ ਨੇ ਇਕੱਲੀ ਇੱਕ ਯੋਜਨਾ ਨਹੀਂ ਸਟਾਰਟ ਕੀਤੀ ਰਾਜੇ, ਇਹਨਾਂ ਨੇ ਇੱਕ ਹੋਰ ਯੋਜਨਾ ਸਟਾਰਟ ਕੀਤੀ ਹੈ। ਇਸ ਤੋਂ ਇਲਾਵਾ ਇਹਨਾਂ ਨੇ ਮੁੱਖ ਮੰਤਰੀ ਕਲਾਕਾਰ ਪੈਨਸ਼ਨ ਯੋਜਨਾ ਅਤੇ ਮੁੱਖ ਮੰਤਰੀ ਗੁਰੂ ਸਿੱਖਿਆ ਪਰੰਪਰਾ ਯੋਜਨਾ ਦੀ ਵੀ ਸ਼ੁਰੂਆਤ ਕੀਤੀ ਹੈ। ਠੀਕ ਹੈ ਜੀ। ਤਾਂ ਇਹ ਗੱਲ ਯਾਦ ਰੱਖਣੀ ਹੈ, ਤੁਹਾਡੇ ਤੋਂ ਇਹ ਚੀਜ਼ ਨਹੀਂ ਪੁੱਛਿਆ ਜਾਊਗਾ ਇਹਨੂੰ ਕਿੰਨੇ ਰੁਪਈਏ ਦਿੱਤੇ ਜਾਂਦੇ ਆ, ਕੀ ਕੀ ਸ਼ਰਤਾਂ ਨੇ ਬਾਰੇ, ਇਹ ਆਪਾਂ ਤੋਂ ਨਹੀਂ ਪੁੱਛਿਆ ਜਾਊਗਾ। ਇਹ ਜਿਹੜੀ ਨੇ ਸਟੇਟ ਆ ਬਿਹਾਰ ਸਟੇਟ, ਉਹਨਾਂ ਦੇ ਬੱਚਿਆਂ ਤੋਂ ਪੁੱਛਿਆ ਜਾ ਸਕਦਾ। ਆਪਾਂ ਤੋਂ ਸਿਰਫ ਇਕੱਲਾ ਸਟੇਟ ਇਹ ਪੁੱਛਿਆ ਜਾਊਗਾ ਕਿ ਆਹ ਸਕੀਮ ਆ ਭਾਈ ਕਿਹੜੀ ਸਟੇਟ ਨੇ ਲਾਂਚ ਕੀਤੀ ਹੈ। ਠੀਕ ਹੈ ਜੀ। ਤਾਂ ਸਾਰੀਆਂ ਸਕੀਮਾਂ ਦੇਖ ਲਓ, ਇੱਕ ਪ੍ਰਸ਼ਨ ਦੇ ਵਿੱਚ ਤੁਹਾਡੀਆਂ ਤਿੰਨ ਸਕੀਮਾਂ ਮੈਂ ਕਵਰ ਕਰਤੀਆਂ। ਮੁੱਖ ਮੰਤਰੀ ਆ ਮੁੱਖ ਮੰਤਰੀ ਪ੍ਰਤਿਗਿਆ ਯੋਜਨਾ, ਮੁੱਖ ਮੰਤਰੀ ਕਲਾਕਾਰ ਪੈਨਸ਼ਨ ਯੋਜਨਾ, ਮੁੱਖ ਮੰਤਰੀ ਗੁਰੂ ਸਿੱਖਿਆ ਪਰੰਪਰਾ ਯੋਜਨਾ। ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਇਸ ਤੋਂ ਬਾਅਦ ਕਹਿੰਦੇ W H O, World Health Organization, Tedros ਹੈ ਜਿਹੜਾ ਉਹ ਇਹਦਾ ਚੇਅਰਪਰਸਨ ਹੁੰਦਾ ਗਾ ਹੈਗਾ ਗਾ, ਦੁਆਰਾ ਐਮਾਜ਼ੋਨ ਖੇਤਰ ਦੇ ਵਿੱਚ ਕਿਹੜੇ ਦੇਸ਼ ਨੂੰ ਮਲੇਰੀਆ ਮੁਕਤ ਘੋਸ਼ਿਤ ਕਰ ਦਿੱਤਾ ਗਿਆ? ਐਮਾਜ਼ੋਨ ਖੇਤਰ ਦੇ ਵਿੱਚ ਰਾਜੇ ਨੌ ਦੇਸ਼ ਆ ਜਾਂਦੇ ਆ, ਰਸ਼ੀਆ ਆ ਜਾਂਦਾ, ਹੋਰ ਵੀ ਕਾਫੀ ਦੇਸ਼ ਆ ਜਾਂਦੇ ਆ। ਠੀਕ ਹੈ ਜੀ। ਸੁਰੀਨੇਮ ਆ ਜਾਂਦਾ, ਬ੍ਰਾਜ਼ੀਲ, ਇਹ ਸਾਰੇ ਦੇ ਰਾਜੇ ਐਮਾਜ਼ੋਨ ਰੀਜਨ, ਜਿਵੇਂ ਆਪਾਂ ਏਸ਼ੀਆ ਉਹਦੇ ਵਿੱਚ ਆ ਜਾਂਦੇ ਆ, ਉਵੇਂ ਜਿਵੇਂ ਕਿ ਇਹਨਾਂ ਦਾ ਖੇਤਰ ਬਣਿਆ ਹੋਇਆ ਹੈਗਾ, ਜਿਵੇਂ ਆਪਾਂ ਅਰਬ ਕੰਟਰੀਆਂ ਕਹਿ ਦਿੰਦੇ ਹਾਂ, ਉਵੇਂ ਜਿਵੇਂ ਐਮਾਜ਼ੋਨ ਰੀਜਨ ਹੈਗਾ। ਠੀਕ ਹੈ ਜੀ। ਇਹ 'ਚ ਨੌ ਦੇਸ਼ ਆ ਜਾਂਦੇ। ਸੋ ਇਹ ਨਹੀਂ ਪੁੱਛਿਆ ਜਾਊਗਾ ਕਿੰਨੇ ਦੇਸ਼ ਆ ਜਾਂਦੇ ਆ, ਵੈਸੇ ਤੁਹਾਨੂੰ ਸਮਝਾਉਣ ਵਾਸਤੇ ਦੱਸਤਾ, ਐਮਾਜ਼ੋਨ ਦੇ ਵਿੱਚ ਨੌ ਦੇਸ਼ ਆ ਜਾਂਦੇ ਆ। ਠੀਕ ਹੈ ਜੀ। ਤੇ ਉੱਥੋਂ ਕਹਿੰਦੇ ਉੱਥੋਂ ਦੀ ਜਿਹੜੀ ਡਬਲਯੂ ਐਚ ਓ ਇੱਕ ਦੁਨੀਆ ਚਲਾਉਂਦੀ ਹੈ, ਜਿਹੜੀ ਜਿਹੜੀ ਸੰਸਥਾ ਦੁਨੀਆ ਪੱਧਰ 'ਤੇ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੀ ਹੈ। ਜਿਵੇਂ ਕਰੋਨਾ ਆਇਆ ਸੀਗਾ, ਉਹ ਚੀਜ਼ 'ਤੇ ਦੁਨੀਆ ਪੱਧਰ 'ਤੇ ਉੱਥੇ ਜਿਹੜਾ ਫੈਸਲੇ ਲੈਂਦੀ ਹੈ ਉਹ ਡਬਲਯੂ ਐਚ ਓ ਲੈਂਦੀ ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ। ਜਨੇਵਾ ਦੇ ਵਿੱਚ ਇਹਦਾ ਹੈੱਡਕੁਆਟਰ ਹੈ, ਹੈ ਨਾ। ਤੇ ਇਹ ਕਹਿੰਦੇ ਜੀ ਇੱਕ ਐਮਾਜ਼ੋਨ ਰੀਜਨ ਦੇ ਵਿੱਚ ਇੱਕ ਇਹੋ ਜਿਹੀ ਕੰਟਰੀ ਹੈਗੀ ਜਿਹਨੂੰ ਮਲੇਰੀਆ ਫਰੀ ਕਰਤਾ ਕਿ ਇਹਦੇ ਵਿੱਚ ਮਲੇਰੀਆ ਨਹੀਂ ਦੇਖਿਆ ਗਿਆ। ਹੁਣ ਤੁਹਾਨੂੰ ਇਹ ਦੱਸੋ ਕਿ ਤੁਹਾਨੂੰ ਆਪਾਂ ਨੂੰ ਕਿਵੇਂ ਪਤਾ ਲੱਗੂ ਕਿ ਕੋਈ ਦੇਸ਼ ਮਲੇਰੀਆ ਤੋਂ ਘੋਸ਼ਿਤ ਹੋ ਗਿਆ, ਫਰੀ ਹੋ ਗਿਆ ਜਾਂ ਕਿਸੇ ਵੀ ਬਿਮਾਰੀ ਤੋਂ ਘੋਸ਼ਿਤ ਹੋ ਗਿਆ? ਜੇਕਰ ਕਿਸੇ ਵੀ ਏਰੀਏ ਦੇ ਵਿੱਚ ਰਾਜੇ ਤਿੰਨ ਸਾਲ ਤੱਕ ਉਹ ਬਿਮਾਰੀ ਨਾ ਵੇਖੀ ਜਾਵੇ ਤਾਂ ਉਹਨੂੰ ਫਰੀ ਘੋਸ਼ਿਤ ਕਰ ਦਿੱਤਾ ਜਾਂਦਾ ਕਿ ਭਾਈ ਇੱਥੇ ਬਿਮਾਰੀ ਜਮਾਂ ਜੜ੍ਹ ਤੋਂ ਖਤਮ ਹੋ ਗਈ। ਠੀਕ ਹੈ ਜੀ। ਤਿੰਨ ਸਾਲ ਤੱਕ ਨਾ ਦੇਖੀ ਜਾਵੇ ਤਾਂ ਇਹ ਦੇਸ਼ ਹੈਗਾ ਜੀ ਆਪਣਾ ਸੂਰੀਨੇਮ। ਠੀਕ ਹੈ ਜੀ। ਕਿਹੜਾ ਦੇਸ਼ ਹੈ ਜੀ ਇਹ? ਇਹ ਹੈਗਾ ਸੂਰੀਨੇਮ। ਵੈਸੇ ਰਾਜੇ ਦੁਨੀਆ ਪੱਧਰ ਦੇਖੋ, ਐਮਾਜ਼ਨ ਖੇਤਰ ਦੇ ਵਿੱਚ ਤਾਂ ਇਹ ਬਣ ਗਿਆ ਪਹਿਲਾ। ਜੇਕਰ ਦੁਨੀਆ ਪੱਧਰ ਤੇ ਦੇਖੀਏ, ਦੁਨੀਆ ਪੱਧਰ ਤੇ ਇਹ ਛਿਆਲੀਵਾਂ ਬਣ ਗਿਆ। ਇਹ ਯਾਦ ਕਰਨ ਦੀ ਕੋਈ ਲੋੜ ਨਹੀਂ ਦੁਨੀਆ ਪੱਧਰ ਤੇ ਕਿੰਨਵਾਂ ਬਣ ਗਿਆ। ਠੀਕ ਹੈ ਜੀ। ਅੱਜ ਦਾ ਆਪਣਾ ਹੈਗਾ ਲਾਸਟ ਪ੍ਰਸ਼ਨ। ਠੀਕ ਹੈ ਜੀ। ਲਾਸਟ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ India is first indigenously developed photonic radar has been developed by whom? ਕਹਿੰਦੇ ਜੀ ਜਿੱਥੇ ਵੀ ਕਿਤੇ ਤੁਹਾਨੂੰ ਆਹ ਸ਼ਬਦ ਮਿਲ ਗਿਆ, ਇਹਦਾ ਮਤਲਬ ਹੁੰਦਾ ਕਿ ਆਪਾਂ ਇੰਡੀਆ ਦੇ ਵਿੱਚ ਉਹ ਚੀਜ਼ ਬਣਾਈ ਹੋਈ ਹੈ। ਤੇ ਇੰਡੀਆ ਦੇ ਵਿੱਚ ਆਪਾਂ ਪਹਿਲੀ ਵਾਰ ਇਹ ਚੀਜ਼ ਬਣਾਈ ਹੈ। ਭਾਰਤ ਦਾ ਪਹਿਲਾ ਸਵਦੇਸ਼ੀ ਰੂਪ ਦੇ ਵਿੱਚ ਵਿਕਸਿਤ ਫੋਟੋ ਫੋਟੋਨਿਕ ਰਡਾਰ ਕਿਸ ਨੇ ਵਿਕਸਿਤ ਕੀਤਾ ਹੈ? ਇਹ ਰਾਜੇ ਕੀ ਕਰੂਗਾ? ਇਹ ਲਾਈਟ ਦੇ ਮਾਧਿਅਮ ਦੇ ਥਰੂ ਕਿਸੇ ਸਿਗਨਲ ਨੂੰ, ਮੰਨ ਲਓ ਇੱਕ ਤਰ੍ਹਾਂ ਸਮੁੰਦਰ ਦੇ ਵਿੱਚ ਆਪਾਂ ਠੀਕ ਹੈ ਜੀ, ਜਾਂ ਸਮੁੰਦਰ ਦੇ ਵਿੱਚ ਆਂਗੇ, ਆਪਾਂ ਨੂੰ ਪਤਾ ਲੱਗ ਗਿਆ ਕਿ ਮੂਹਰੇ ਕੋਈ ਚੀਜ਼ ਆ ਰਹੀ ਹੈ, ਆਪਾਂ ਨੂੰ ਕਈ ਕਿਲੋਮੀਟਰ ਤੋਂ ਪਤਾ ਲੱਗ ਜਾਊਗਾ ਕਿ ਮੂਹਰੇ ਕੋਈ ਚੀਜ਼ ਆ ਰਹੀ ਹੈ, ਤਾਂ ਉੱਥੋਂ ਉੱਥੋਂ ਕਨੈਕਸ਼ਨ ਆਪਾਂ ਨੂੰ ਰਿਸੀਵ ਵੀ ਹੋਊਗਾ ਅਤੇ ਆਪਾਂ ਕਿਸੇ ਨੂੰ ਸੈਂਡ ਉੱਥੋਂ ਜਿਹੜਾ ਕਨੈਕਸ਼ਨ ਆ ਉਹ ਮਤਲਬ ਰੇਂਜ ਆ ਉਹ ਸੈਂਡ ਵੀ ਕਰ ਸਕਦੇ ਹਾਂ ਅਤੇ ਰਿਸੀਵ ਵੀ ਕਰ ਸਕਦੇ ਹਾਂ। ਠੀਕ ਹੈ ਜੀ, ਲਾਈਟ ਦੇ ਮਾਧਿਅਮ ਰਾਹੀਂ ਹੋਊਗਾ, ਬਹੁਤ ਸਟਰੋਂਗ ਪੱਧਰ 'ਤੇ ਬਣਾਇਆ ਹੋਇਆ, ਤਾਂ ਕਰਕੇ ਇਹਦਾ ਨਾਮ ਲਿੱਤਾ ਗਿਆ ਹੈਗਾ। ਤਾਂ ਹੀ ਪੁੱਛਿਆ ਕਿ ਇੰਡੀਆ ਦਾ ਪਹਿਲਾ ਬਣਾਇਆ ਗਿਆ ਕਿਹੜਾ ਫੋਟੋਨਿਕ ਰਡਾਰ, ਇਹ ਬਣਾਇਆ ਕਿਹੜੀ ਸੰਸਥਾ ਨੇ ਜੀ? ਤਾਂ ਇਹ ਬਣਾਇਆ ਜੀ ਡੀ ਆਰ ਡੀ ਓ ਨੇ, ਡਿਵਲਪਮੈਂਟ ਰਿਸਰਚ, ਠੀਕ ਹੈ ਜੀ, ਡਿਵਲਪਮੈਂਟ ਆਰਗੇਨਾਈਜੇਸ਼ਨ, ਠੀਕ ਹੈ ਜੀ। ਅਤੇ ਇਹਨੇ ਬਣਾਇਆ ਹੈਗਾ ਡੀ ਆਰ ਡੀ ਓ, ਬਹੁਤ ਮੇਨ ਆਪਣੀ ਇੱਕ ਸੰਸਥਾ ਗੀ ਰਾਜੇ। ਜਿੰਨੇ ਵੀ ਆਪਣੀਆਂ ਤੋਪਾਂ ਤੂਪਾਂ ਬਣਦੀਆਂ ਗੀਆਂ ਹੈ ਨਾ, ਤੋਪਾਂ ਹੋ ਗਈਆਂ, ਮਜ਼ਾਈਲਾਂ ਹੋ ਗਈਆਂ, ਉਹ ਜ਼ਿਆਦਾਤਰ ਜਿਹੜੀ ਬਣਾਉਂਦੀ ਆ ਉਹ ਡੀ ਆਰ ਡੀ ਓ ਹੀ ਬਣਾਉਂਦੀ ਹੈ। ਠੀਕ ਹੈ ਜੀ। ਅਤੇ ਫੌਜ ਦਾ ਇੱਕ ਉਹ ਹੈਗਾ, ਅਤੇ ਫੁੱਲ ਫਾਰਮ ਤੁਹਾਨੂੰ ਪਤਾ ਹੀ ਹੋਊਗਾ ਜੀ, ਦੁਬਾਰੇ ਲਿਖ ਲੈਂਦੇ ਇੱਕ ਵਾਰੀ, ਡਿਫੈਂਸ ਰਿਸਰਚ ਡਿਵਲਪਮੈਂਟ ਆਰਗੇਨਾਈਜੇਸ਼ਨ। ਠੀਕ ਹੈ ਜੀ। ਬਣੀ ਕਦੋਂ ਸੀਗੀ? ਹੈੱਡਕੁਆਟਰ ਨਿਊ ਦਿੱਲੀ ਦੇ ਵਿੱਚ ਹੈ। ਬਣੀ ਕਦੋਂ ਸੀ ਤੁਸੀਂ ਦੱਸ ਦਿਓ, ਬਣੀ ਕਦੋਂ ਸੀ ਤੁਸੀਂ ਦੱਸ ਦਿਓ। ਅਠਵੰਜਾ 'ਚ ਬਣੀ ਸੀ, ਉੱਨੀ ਸੌ ਉਣਾਹਠ ਦੇ ਵਿੱਚ ਬਣੀ ਸੀਗੀ, ਇਹ ਤੁਸੀਂ ਦੱਸਣਾ ਮੈਨੂੰ ਕਮੈਂਟਾਂ ਦੇ ਵਿੱਚ। ਠੀਕ ਹੈ ਜੀ। ਤਾਂ ਇਹਦਾ ਆਨਸਰ ਹੈਗਾ ਡੀ ਆਰ ਡੀ ਓ। ਵੈਸੇ ਨਾ ਜੀ ਡੀ ਓ ਡੀ ਓ ਦੇ ਅੰਡਰ ਨਾ ਇੱਕ ਸੰਸਥਾ ਹੈਗੀ ਐਲ ਆਰ ਡੀ ਓ, ਸ਼ਾਇਦ ਇਹੀ ਨਾਮ ਹੈਗਾ ਉਹਦਾ, ਜੇ ਮੈंने ਮਾੜਾ ਮੋਟਾ ਸਕਿਪ ਹੋ ਗਿਆ ਤਾਂ ਦੱਸ ਦੂੰਗਾ ਮੈਂ ਅਗਲੀ ਵੀਡੀਓ ਦੇ ਵਿੱਚ। ਤਾਂ ਇਹ ਸੰਸਥਾ ਰਾਜੇ ਜਿਹੜੀ ਇਹਦੇ ਅੰਡਰ ਕੰਮ ਕਰਕੇ ਇਹ ਬਣਾਓ, ਇਹਨਾਂ ਨੇ ਬਣਾਇਆ ਇਹ। ਠੀਕ ਹੈ। ਵੈਸੇ ਆਨਸਰ ਹੈ ਡੀ ਆਰ ਡੀ ਓ ਹੀ ਲਾਵਾਂਗੇ ਆਪਾਂ। ਠੀਕ ਹੈ ਜੀ। ਤਾਂ ਇਹਨਾਂ ਰਾਜੇ ਆਪਣੇ ਲੈਕਚਰ ਦੀ ਸਮਾਪਤੀ ਹੁੰਦੀ ਹੈ। ਕਿਵੇਂ ਲੱਗਿਆ ਲੈਕਚਰ ਤੁਹਾਨੂੰ? ਨਾਲ ਦੇ ਨਾਲ ਕਲਾਸਾਂ ਲਾਈ ਚੱਲੋ, ਡੇਲੀ ਲਾਈ ਚੱਲੋ। ਜੇ ਆਪਣੇ ਨੋਟਸ ਤਿਆਰ ਕਰਨੇ ਤਾਂ ਬਾਹਲੀ ਵਧੀਆ ਗੱਲ ਹੈ। ਠੀਕ ਹੈ ਜੀ। ਨੋਟਸਾਂ ਨਾਲ ਨੋਟਸਾਂ ਦੇ ਤੁਸੀਂ ਤਿਆਰ ਕਰ ਵੀ ਰਹੇ ਹੋ ਨਾ, ਐ ਸਾਰਾ ਲਿਖਣ ਦੀ ਲੋੜ ਨਹੀਂ ਹੁੰਦੀ। ਜਿਵੇਂ ਹੁਣ ਤੁਸੀਂ ਨੋਟਸ ਤਿਆਰ ਕਰਨਾ ਆਪਦਾ, ਇੱਥੇ ਲਿਖੋ ਇੱਕ ਲਾਈਨ ਇਸ ਤਰ੍ਹਾਂ ਲਿਖ ਲਓ, ਉੱਥੇ ਲਿਖ ਲਓ ਇੰਡੀਆ ਫਸਟ ਇੰਡੀਜੀਨਸਲੀ, ਠੀਕ ਹੈ ਜੀ, ਫੋਟੋਨਿਕ ਰਡਾਰ ਡਿਵਲਪ, ਬਸ ਇੰਨਾ ਲਿਖ ਲਓ, ਸਾਰਾ ਲਿਖਣ ਦੀ ਲੋੜ ਨਹੀਂ ਹੁੰਦੀ। ਥੱਲੇ ਲਿਖ ਲਓ ਡੀ ਆਰ ਡੀ ਓ, ਬਸ। ਇਹ ਤੋਂ ਬਾਅਦ ਅਗਲੇ ਪ੍ਰਸ਼ਨ 'ਤੇ ਵਗ ਜਾਓ, ਆਈਂ ਅਗਲਾ ਲਿਖ ਲਿਓ। ਠੀਕ ਹੈ ਜੀ। ਜਿਹੜਾ ਐਮ ਐਮ ਬੀ ਇੰਡੈਕਸ ਕਰਵਾ ਕੇ ਗਿਆ ਗਾ ਮੈਂ ਹੁਣ ਵਾਲਾ, ਉਹ 'ਚ ਟੌਪ 'ਤੇ ਕੌਣ ਰਿਹਾ ਹੈਗਾ? ਟੌਪ 'ਤੇ ਰਿਹਾ ਕੇਰਲਾ, ਇਕੱਲਾ ਕੇਰਲਾ ਲਿਖ ਲਓ। ਜੇ ਤੁਸੀਂ ਐਂ ਯਾਦ ਕਰੋਗੇ ਇਕੱਲਾ ਇਕੱਲਾ ਬਿਨਾਂ ਆਪਸ਼ਨਾਂ ਤੋਂ, ਜੇ ਤੁਸੀਂ ਇੱਕ ਵਾਰੀ ਆਪਸ਼ਨਾਂ ਤੋਂ ਬਿਨਾਂ ਯਾਦ ਕਰਕੇ ਜੇ ਤੁਸੀਂ ਦੁਬਾਰੇ ਆਪਸ਼ਨਾਂ ਨਾਲ ਯਾਦ ਕਰੋਗੇ, ਤੁਹਾਨੂੰ ਸੌ ਦੇ ਵਿੱਚੋਂ ਸੌ ਪਰਸੈਂਟ ਰਿਜ਼ਲਟ ਮਿਲੂਗਾ। ਕਰੰਟ ਅਫੇਅਰ ਯਾਦ ਕਰਨ ਦਾ ਸਹੀ ਤਰੀਕਾ ਇਹ ਹੈ। ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।